ਅੰਤਰਰਾਸ਼ਟਰੀ ਖਬਰ ਆਪਾਂ ਇੱਕ ਹੋਰ ਲੈ ਲਈਏ।
ਅੱਛਾ ਜੀ, ਅੱਜ ਅੱਜ ਤੁਸੀਂ ਅੰਤਰਰਾਸ਼ਟਰੀ ਟੀ ਟਵੰਟੀ ਖੇਡਣੇ ਆ।
ਨੇਪਾਲ ਦੇ ਆਪਾਂ ਆਪਾਂ ਫਿਰ ਕਈ ਦਿਨਾਂ ਬਾਅਦ, ਦੋ ਦਿਨਾਂ ਬਾਅਦ ਆਏ ਹਾਂ, ਫਿਰ ਆਪਾਂ ਵੱਡੇ ਸਿਰੇ ਤੋਂ ਸ਼ੁਰੂ ਕਰਦੇ ਹਾਂ, ਹੌਲੀ ਹੌਲੀ ਇੱਧਰ ਨੂੰ ਆਵਾਂਗੇ।
ਜੀ,
ਪਰ ਨੇਪਾਲ ਦੇ ਪ੍ਰਧਾਨ ਮੰਤਰੀ KPOli, ਉਹਨਾਂ ਬਾਰੇ ਵੀ ਅਪਡੇਟਸ ਆਈ, ਕੋਈ ਖਬਰ ਆਈ ਹੋਈ ਹੈ, ਉਹਦੇ ਬਾਰੇ ਵੀ ਦੱਸ ਹੀ ਦਿਓ ਅੱਜ।
ਅੱਜ ਬਣ ਗਏ ਨੇ ਪ੍ਰਧਾਨ ਮੰਤਰੀ ਬਣ ਗਏ ਹੁਣ।
ਹੂੰ
ਅਪਡੇਟ ਉਹਦੇ ਬਾਰੇ ਕੀ ਦੇਵਾਂ, ਉਹ ਤੇ ਇੰਡੀਆ ਵਾਲੇ ਹੀ ਅਪਡੇਟਾਂ ਦੇਣਗੇ ਹੁਣ।
ਜੀ,
ਅਸਲ ਦੇ ਵਿੱਚ ਨਾ ਉੱਥੇ ਵੀ ਪੋਲੀਟੀਕਲ ਸਿਸਟਮ ਦੇ ਵਿੱਚ ਅਸਥਿਰਤਾ ਦੋ ਹਜ਼ਾਰ ਅੱਠ ਤੋਂ ਬਾਅਦ ਨੇਪਾਲ ਦੇ ਵਿੱਚ ਹੁਣ ਤੱਕ ਜੇ ਵੇਖੋਗੇ ਤੇ ਮੇਰੇ ਖਿਆਲ ਦੇ ਨਾਲ ਦਰਜਨ ਤੋਂ ਵੱਧ ਸਰਕਾਰਾਂ ਬਦਲ ਚੁੱਕੀਆਂ।
ਬਦਲ ਚੁੱਕੀਆਂ ਨੇ ਜੀ।
ਤੇ ਗੱਲ ਇਹ ਆ ਕਿ ਇੱਕ ਧੜਾ ਜਿਹੜਾ ਉੱਥੇ ਉਹ ਹੈਗਾ ਪ੍ਰੋ ਇੰਡੀਅਨ, ਇੱਕ ਹੈਗਾ ਪ੍ਰੋ ਚਾਈਨਾ।
ਜੀ ਜੀ।
ਇਹ ਜਿਹੜਾ KPOli ਆ, ਇਹ ਕਮਿਊਨਿਸਟ ਪਾਰਟੀ ਤੋਂ, ਕਮਿਊਨਿਸਟ ਪਾਰਟੀਆਂ ਵੀ ਉੱਥੇ ਦੋ ਨੇ।
ਜੀ।
ਤੇ ਗੱਲ ਇਹ ਆ ਕਿ ਚਾਈਨਾ ਇਹਨੂੰ ਬਹੁਤ ਜ਼ਿਆਦਾ ਬੈਕ ਕਰਦਾ ਕਿਉਂਕਿ ਇਹ ਐਂਟੀ ਇੰਡੀਆ ਹੈ।
ਜੀ।
ਇਹ ਪਹਿਲਾਂ ਵੀ ਰਿਹਾ ਸੀ ਪੰਦਰਾਂ ਤੋਂ ਸੋਲਾਂ ਤੱਕ ਕੁਝ ਕੁ ਮਹੀਨੇ, ਉਸ ਤੋਂ ਬਾਅਦ ਅਠਾਰਾਂ ਤੋਂ ਇੱਕੀ ਤੱਕ ਰਿਹਾ।
ਜੀ।
ਫਿਰ ਬਾਅਦ ਦੇ ਵਿੱਚ ਇਹਨੂੰ ਗੈਰ ਸੰਵਿਧਾਨਕ ਕਰਾਰ ਦੇ ਦਿੱਤਾ ਸੀਗਾ। ਤਾਂ ਗੱਲ ਇਹ ਆ ਕਿ ਇਹਦੇ ਵਿੱਚ ਹੁਣ ਇੰਡੀਆ ਵਾਸਤੇ ਕਹਿ ਲਓ ਕਿ ਥੋੜਾ ਜਿਹਾ ਮਾਮਲਾ ਜਿਹੜਾ ਹੈ ਨਾ ਉਹ ਚਿੰਤਾ ਕਰਨ ਵਾਲਾ ਹੈ, ਕਿਉਂਕਿ KPOli ਨੇ, ਤੁਹਾਨੂੰ ਯਾਦ ਹੋਣਾ ਹੈ, ਤੁਸੀਂ ਤੇ ਇਸੇ ਲਾਈਨ 'ਚੋਂ, ਕਿ ਇੰਡੀਆ ਦਾ ਨੇਪਾਲ ਨੇ ਕੁਝ ਇਲਾਕੇ ਜਿਹੜੇ ਸੀ ਉਹ ਮਤਲਬ ਕਿ ਆਪਣੇ ਨਕਸ਼ੇ 'ਚ ਦਰਸਾ ਕੇ, ਜਿੱਦਾਂ ਲਿੰਪੂ ਲੇਖ, ਇੱਕ ਕਾਲਾ ਪਾਣੀ, ਇੱਕ ਕੋਈ ਹੋਰ ਸੀ, ਉਹ ਸਾਰੇ ਏਰੀਏ ਨੂੰ ਆਪਦਾ ਦੱਸ ਕੇ ਤੇ ਇਹਨਾਂ ਨੇ ਇੱਕ ਅਪਡੇਟਡ ਮੈਪ ਜਾਰੀ ਕਰ ਦਿੱਤਾ ਸੀਗਾ।
ਜੀ। ਜੀ, ਹੂੰ ਬਿਲਕੁਲ ਬਿਲਕੁਲ
ਇੰਡੀਆ ਨੇ ਬਹੁਤ ਤਗੜਾ ਉਹਦੇ ਤੇ ਇਤਰਾਜ਼ ਜਤਾਇਆ। ਜਦੋਂ ਇਹਨਾਂ ਨੇ ਸੰਵਿਧਾਨ ਦੇ ਵਿੱਚ ਕਲੋ ਬੜਾ ਵੱਡਾ ਬਦਲਾਅ ਲਿਆਉਣਾ ਸੀ, ਉਦੋਂ ਵੀ ਰੌਲਾ ਪਿਆ। ਤਾਂ ਯਾਨੀ ਇਹ ਇੰਡੀਆ ਵਾਸਤੇ, ਵੈਸੇ ਇੰਡੀਆ ਦੀ ਚਲੋ ਵਿਦੇਸ਼ ਪਾਲਿਸੀ ਇਹਨਾਂ ਨੇ ਤੈਅ ਕਰਨੀ ਆ, ਆਪਾਂ ਉਹਦੇ 'ਚ ਕੋਈ ਐਕਸਪਰਟੀ ਨਹੀਂ ਰੱਖਦੇ, ਨਾ ਹੀ ਕੋਈ ਅਥਾਰਟੀ ਹੈ।
ਜੀ
ਪਰ ਜੇ ਤੁਸੀਂ ਦੇਖੋਗੇ ਇਹ ਜਿਹੜੇ ਛੋਟੇ ਛੋਟੇ ਮੁਲਕ ਇੰਡੀਆ ਦਾ ਬੜਾ ਸਾਥ ਦਿੰਦੇ ਸੀਗੇ, ਲੰਕਾ ਤੋਂ ਲੈ ਕੇ ਸਾਰੇ ਪਾਸੇ ਜੇ ਤੁਸੀਂ ਵੇਖੋਗੇ, ਭੂਟਾਨ ਹੀ ਆ ਥੋੜਾ ਬਹੁਤਾ, ਉਹਦਾ ਵੀ ਕੋਈ ਪਤਾ ਨਹੀਂ ਹੈ। ਬਾਕੀ ਜ਼ਿਆਦਾਤਰ ਦੇਸ਼ ਜਿਹੜੇ ਸੀਗੇ ਨਾ ਚਾਈਨਾ ਨੇ, ਉਹ ਕਿਤੇ ਨਾ ਕਿਤੇ ਪਾਕਿਸਤਾਨ ਤੇ ਹੈਗਾ ਹੀ ਆ, ਤੁਹਾਡੇ ਸਾਹਮਣੇ ਨੇਪਾਲ ਵੀ ਗਿਆ, ਤਾਂ ਮਾਲਦੀਵ, ਮਾਲਦੀਵ ਦੇ ਵਿੱਚ ਵੀ ਜੇ ਤੁਸੀਂ ਵੇਖੋਗੇ ਤਾਂ ਜਿਹੜਾ ਉੱਥੇ ਹੈਡ ਆਫ the government ਆ ਉਹ ਐਂਟੀ ਇੰਡੀਆ ਆ ਗਿਆ।
ਜੀ। ਜੀ। ਜੀ।
ਤਾਂ ਮਤਲਬ ਕਿ ਇਹ ਚੀਜ਼ਾਂ ਜਿਹੜੀਆਂ ਵਿਦੇਸ਼ ਪਾਲਿਸੀ ਦੇ ਜਿਹੜੇ ਐਕਸਪਰਟ ਹੈ, ਜੇ ਉਹਨਾਂ ਨੂੰ ਪੁੱਛੋਗੇ ਤਾਂ ਉਹ ਬਹੁਤ ਜ਼ਿਆਦਾ ਡੂੰਘਾਈ ਨਾਲ ਲੈਣਗੇ। ਆਪਣੇ ਵਾਸਤੇ ਇੱਕ ਖਬਰ ਹੀ ਹੈ, ਜਿਵੇਂ ਤੁਸੀਂ ਕਿਹਾ ਕਿ ਅਪਡੇਟ ਕੀ ਹੈ ਜੀ, KPOli ਆ ਗਿਆ, ਤਾਂ ਉਹ ਆਪਣੇ ਵਾਸਤੇ ਇੱਕ ਕਹਿ ਲਓ ਕਿ ਸਿੰਪਲ ਅਪਡੇਸ਼ਨ ਹੈ।
ਬਿਲਕੁਲ, ਹਾਂ ਬਿਲਕੁਲ ਜੀ। ਹੂੰ ਅੱਗੇ ਕੀ ਹੁੰਦਾ, ਬਿਲਕੁਲ
ਪਰ ਵਿਦੇਸ਼ ਪਾਲਿਸੀ ਜਿਹੜੀ ਖਾਸ ਤੌਰ ਤੇ ਇੰਡੀਆ ਵਰਗੇ ਮੁਲਕ ਦੀ ਵਿਦੇਸ਼ ਪਾਲਿਸੀ ਜਿਹੜਾ ਬਿਲਕੁਲ ਚਾਈਨਾ ਦੇ ਹੇਠਾਂ ਬੈਠਾ ਹੈ ਤੇ ਅੱਜ ਉਹਨੂੰ ਮੁਕਾਬਲੇਬਾਜ਼ ਗਿਣਿਆ ਜਾਂਦਾ ਚਾਈਨਾ ਦਾ, ਤਾਂ ਇਹ ਵਿਦੇਸ਼ ਪਾਲਿਸੀ ਦੇ ਲਿਹਾਜ਼ ਨਾਲ ਬਹੁਤ ਗੰਭੀਰ ਖਬਰ ਹੈ, ਬਹੁਤ ਕਹਿ ਲਓ ਕਿ ਸੀਰੀਅਸ ਨਿਊਜ਼ ਹੈ ਇਹ।
ਜੀ, ਜੀ ਬਿਲਕੁਲ ਜੀ ਜੀ। ਤੂਰ ਸਾਹਿਬ ਕਹਿ ਰਹੇ ਨੇ ਦਲਜੀਤ ਦੋਸਾਂਝ ਨੇ ਵੀ ਕੈਨੇਡਾ ਦੇ ਵਿੱਚ ਕਾਫੀ ਬੱਲੇ ਬੱਲੇ ਕਰਾਈ ਪੰਜਾਬੀ ਨੇ। ਹਾਂ ਬਈ, ਉਹ ਐਕਟਿਵ ਬਹੁਤ ਹੈ ਤੇ ਚੰਗੇ ਕੰਮੀ ਲੱਗਿਆ ਹੋਇਆ।
ਜੀ ਨਹੀਂ ਨਹੀਂ, ਉਹ ਵਧੀਆ, ਉਹਨੂੰ ਤੇ ਮੈਨੂੰ ਲੱਗਦਾ ਕਿ ਉਹਨੇ ਜਾ ਕੇ ਜਿਹੜੇ ਹੈਗੇ ਆ ਉੱਥੋਂ ਦੇ ਪ੍ਰਧਾਨ ਮੰਤਰੀ ਟਰੂਡੋ ਸਾਹਿਬ, ਟਰੂਡੋ ਸਾਹਿਬ ਨੇ ਵੀ ਜਾ ਕੇ ਤੇ ਕਹਿ ਲਓ ਕਿ ਚੰਗਾ ਮਾਣ ਤਾਨ ਕੀਤਾ।
ਜੀ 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 ਟਰੂਡੋ ਸਾਹਿਬ, ਬਿਲਕੁਲ। ਸਤਿ ਸ਼੍ਰੀ ਅਕਾਲ ਬੁਲਾਈ, ਜੱਫੀਆਂ ਜੁੱਫੀਆਂ ਪਾਈਆਂ ਨੇ।
ਠੀਕ ਆ, ਵਧੀਆ ਗੱਲ ਹੈ।
ਹਾਂ ਜੀ,
ਅੱਛਾ ਯਾਰ, ਅੱਛਾ, ਬੜਾ ਸੰਘਰਸ਼ ਕੀਤਾ ਬੰਦੇ ਨੇ ਯਾਰ, ਹੁਣ ਵਧੀਆ ਲੈਣ ਦਿਓ ਨਜ਼ਾਰੇ। ਉਹ ਤਾਂ ਵਰਲਡ ਟੂਰ ਤੇ ਹੀ ਜਾਂਦਾ। ਉਹ ਐਂ ਜੇ ਇਸ਼ਾਰਾ ਜਦੋਂ ਕਰ ਦਿੰਦਾ ਨਾ, ਉਹ ਫਿਰ ਚੱਲ ਪੈਂਦੇ ਲੂਮੀਨਿਟੀ ਕੇ ਪਤਾ ਨਹੀਂ ਕਿਹੜੇ, ਉਹ ਉਹ ਜਾਣ ਕੇ ਵੀ ਇਦਾਂ ਦਾ ਕਰ ਦਿੰਦਾ। ਤਾਂ ਵਧੀਆ ਯਾਰ ਉਹ ਬੰਦਾ,
ਮਿਹਨਤ ਬੋਲਦੀ ਹੈ ਜੀ, ਇਹ ਇਹ ਤਾਂ ਹੈ।
ਅਸੀਂ ਤੇ ਉਹਨੂੰ ਪਹਿਲੀ ਕੈਸਟ ਤੋਂ ਦੇਖਿਆ ਜਦੋਂ ਆਇਆ ਇਸ਼ਕ ਦਾ ਊੜਾ ਐੜਾ ਤੇ ਫਲਾਣਾ, ਉਹ ਮਤਲਬ ਕਿ ਬੜਾ ਭੰਗੜਾ ਬੜਾ ਸ਼ਾਨਦਾਰ ਪਾਉਂਦਾ ਸੀ ਉਹਨਾਂ ਟਾਈਮਾਂ 'ਚ।
ਹੂੰ ਹੂੰ ਜੀ।
ਤੇ ਬਈ ਠੀਕ ਆ, ਸੰਘਰਸ਼ ਕੀਤਾ ਬੰਦੇ ਨੇ, ਲੈਣ ਦਿਓ ਨਜ਼ਾਰੇ ਜੀ।